ਸਪਾ ਸੈਂਟਰਾਂ ਦੀ ਆੜ 'ਚ ਚੱਲ ਰਹੇ ਦੇ*ਹ ਵਪਾਰ ਦੇ ਧੰਦੇ ਦਾ ਪੁਲਿਸ ਨੇ ਕਰਤਾ ਪਰਦਾਫਾਸ਼। ਤਿੰਨ ਸਪਾ ਸੈਂਟਰਾਂ ਖਿਲਾਫ ਮਾਮਲਾ ਕੀਤਾ ਦਰਜ। ਵੀਆਈਪੀ ਰੋਡ ਇਲਾਕੇ 'ਚ ਚੱਲ ਰਹੇ ਸਪਾ ਸੈਂਟਰਾਂ ਤੇ ਕੀਤੀ ਗਈ ਛਾਪੇਮਾਰੀ। ZIRAKPUR ਪੁਲਿਸ ਵੱਲੋਂ ਵੀਆਈਪੀ ਰੋਡ ਇਲਾਕੇ 'ਚ ਵੱਖ-ਵੱਖ ਸਪਾ ਸੈਂਟਰਾਂ ਤੇ ਛਾਪੇਮਾਰੀ ਕਰ ਸਪਾ ਸੈਂਟਰਾਂ ਦੀ ਆੜ 'ਚ ਚਲਾਏ ਜਾ ਰਹੇ ਦੇ*ਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ। ਵੀਆਈਪੀ ਰੋਡ ਤੇ ਹਨੀ ਬੀ ਸਪਾ, ਨੇਚਰ ਸਪਾ ਅਤੇ ਮਿਨੀ ਟੂਲਿਪ ਡੇ ਸਪਾ ਤੇ ਛਾਪੇਮਾਰੀ ਕੀਤੀ ਗਈ ਹੈ। ਸਪਾ ਸੈਂਟਰਾਂ ਦੇ ਮਾਲਕਾਂ ਵੱਲੋਂ ਕੁੜੀਆਂ ਤੋਂ ਦੇ*ਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜੋ ਪੁਲਿਸ ਨੇ ਛਾਪੇਮਾਰੀ ਦੌਰਾਨ ਛੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਵੱਲੋਂ ਤਿੰਨ ਸਪਾ ਸੈਂਟਰਾਂ ਦੇ ਮਾਲਕਾਂ ਖਿਲਾਫ ਦੇ*ਹ ਵਪਾਰ ਕਰਵਾਉਣ ਦੀ ਧਾਰਾ ਲਗਾ ਕੇ ਮਾਮਲਾ ਜੋ ਹੈ ਦਰਜ ਕਰ ਲਿਆ ਅਤੇ ਮਾਲਕਾਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਸਪਾ ਸੈਂਟਰਾਂ ਦੀ ਆੜ 'ਚ ਚੱਲ ਰਹੇ ਦੇ*ਹ ਵਪਾਰ ਦੇ ਧੰਦੇ ਤੇ ਸਖਤੀ ਕਰਦੇ ਹੋਏ ਸਖਤ ਕਾਰਵਾਈਆਂ ਕੀਤੀਆਂ ਜਾਣਗੀਆਂ। ਸਪਾ ਸੈਂਟਰਾਂ ਦੀ ਆੜ 'ਚ ਚੱਲ ਰਹੇ ਦੇ*ਹ ਵਪਾਰ ਦੇ ਧੰਦੇ ਦਾ ਪੁਲਿਸ ਨੇ ਕਰਤਾ ਪਰਦਾਫਾਸ਼। ਤਿੰਨ ਸਪਾ ਸੈਂਟਰਾਂ ਖਿਲਾਫ ਮਾਮਲਾ ਕੀਤਾ ਦਰਜ। ਵੀਆਈਪੀ ਰੋਡ ਇਲਾਕੇ 'ਚ ਚੱਲ ਰਹੇ ਸਪਾ ਸੈਂਟਰਾਂ ਤੇ ਕੀਤੀ ਗਈ ਛਾਪੇਮਾਰੀ। ZIRAKPUR ਪੁਲਿਸ ਵੱਲੋਂ ਵੀਆਈਪੀ ਰੋਡ ਇਲਾਕੇ 'ਚ ਵੱਖ-ਵੱਖ ਸਪਾ ਸੈਂਟਰਾਂ ਤੇ ਛਾਪੇਮਾਰੀ ਕਰ ਸਪਾ ਸੈਂਟਰਾਂ ਦੀ ਆੜ 'ਚ ਚਲਾਏ ਜਾ ਰਹੇ ਦੇ*ਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ। ਵੀਆਈਪੀ ਰੋਡ ਤੇ ਹਨੀ ਬੀ ਸਪਾ, ਨੇਚਰ ਸਪਾ ਅਤੇ ਮਿਨੀ ਟੂਲਿਪ ਡੇ ਸਪਾ ਤੇ ਛਾਪੇਮਾਰੀ ਕੀਤੀ ਗਈ ਹੈ। ਸਪਾ ਸੈਂਟਰਾਂ ਦੇ ਮਾਲਕਾਂ ਵੱਲੋਂ ਕੁੜੀਆਂ ਤੋਂ ਦੇ*ਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜੋ ਪੁਲਿਸ ਨੇ ਛਾਪੇਮਾਰੀ ਦੌਰਾਨ ਛੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਵੱਲੋਂ ਤਿੰਨ ਸਪਾ ਸੈਂਟਰਾਂ ਦੇ ਮਾਲਕਾਂ ਖਿਲਾਫ ਦੇ*ਹ ਵਪਾਰ ਕਰਵਾਉਣ ਦੀ ਧਾਰਾ ਲਗਾ ਕੇ ਮਾਮਲਾ ਜੋ ਹੈ ਦਰਜ ਕਰ ਲਿਆ ਅਤੇ ਮਾਲਕਾਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਸਪਾ ਸੈਂਟਰਾਂ ਦੀ ਆੜ 'ਚ ਚੱਲ ਰਹੇ ਦੇ*ਹ ਵਪਾਰ ਦੇ ਧੰਦੇ ਤੇ ਸਖਤੀ ਕਰਦੇ ਹੋਏ ਸਖਤ ਕਾਰਵਾਈਆਂ ਕੀਤੀਆਂ ਜਾਣਗੀਆਂ। ਸਪਾ ਸੈਂਟਰਾਂ ਦੀ ਆੜ 'ਚ ਚੱਲ ਰਹੇ ਦੇ*ਹ ਵਪਾਰ ਦੇ ਧੰਦੇ ਦਾ ਪੁਲਿਸ ਨੇ ਕਰਤਾ ਪਰਦਾਫਾਸ਼। ਤਿੰਨ ਸਪਾ ਸੈਂਟਰਾਂ ਖਿਲਾਫ ਮਾਮਲਾ ਕੀਤਾ ਦਰਜ। ਵੀਆਈਪੀ ਰੋਡ ਇਲਾਕੇ 'ਚ ਚੱਲ ਰਹੇ ਸਪਾ ਸੈਂਟਰਾਂ ਤੇ ਕੀਤੀ ਗਈ ਛਾਪੇਮਾਰੀ। ZIRAKPUR ਪੁਲਿਸ ਵੱਲੋਂ ਵੀਆਈਪੀ ਰੋਡ ਇਲਾਕੇ 'ਚ ਵੱਖ-ਵੱਖ ਸਪਾ ਸੈਂਟਰਾਂ ਤੇ ਛਾਪੇਮਾਰੀ ਕਰ ਸਪਾ ਸੈਂਟਰਾਂ ਦੀ ਆੜ 'ਚ ਚਲਾਏ ਜਾ ਰਹੇ ਦੇ*ਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ। ਵੀਆਈਪੀ ਰੋਡ ਤੇ ਹਨੀ ਬੀ ਸਪਾ, ਨੇਚਰ ਸਪਾ ਅਤੇ ਮਿਨੀ ਟੂਲਿਪ ਡੇ ਸਪਾ ਤੇ ਛਾਪੇਮਾਰੀ ਕੀਤੀ ਗਈ ਹੈ। ਸਪਾ ਸੈਂਟਰਾਂ ਦੇ ਮਾਲਕਾਂ ਵੱਲੋਂ ਕੁੜੀਆਂ ਤੋਂ ਦੇ*ਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜੋ ਪੁਲਿਸ ਨੇ ਛਾਪੇਮਾਰੀ ਦੌਰਾਨ ਛੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਵੱਲੋਂ ਤਿੰਨ ਸਪਾ ਸੈਂਟਰਾਂ ਦੇ ਮਾਲਕਾਂ ਖਿਲਾਫ ਦੇ*ਹ ਵਪਾਰ ਕਰਵਾਉਣ ਦੀ ਧਾਰਾ ਲਗਾ ਕੇ ਮਾਮਲਾ ਜੋ ਹੈ ਦਰਜ ਕਰ ਲਿਆ ਅਤੇ ਮਾਲਕਾਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਸਪਾ ਸੈਂਟਰਾਂ ਦੀ ਆੜ 'ਚ ਚੱਲ ਰਹੇ ਦੇ ਵਪਾਰ ਦੇ ਧੰਦੇ ਤੇ ਸਖਤੀ ਕਰਦੇ ਹੋਏ ਸਖਤ ਕਾਰਵਾਈਆਂ ਕੀਤੀਆਂ ਜਾਣਗੀਆਂ।